ਸਤਿਨਾਮ ਵਾਹਿਗੁਰੂ ਦਾ ਜਾਪ ਹੀ ਚੱਲਣ ਦਿਓ, ਉੱਥੋਂ ਸਿਰ ਤੇ ਚੱਕੋਗੇ। ਬਹੁਤ ਕੁਝ ਹੈ। ਮੇਰੀ ਤੁਹਾਨੂੰ ਬੇਨਤੀ ਹੈ, ਮੈਂ ਬਹੁਤ ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਆਪਣਾ ਦਿਲ ਦੀਆਂ ਗੱਲਾਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ, ਇਸ ਕਰਕੇ ਮੈਂ ਬੇਨਤੀ ਕਰਾਂਗਾ ਪਹਿਲਾਂ ਹੁਣ ਸਟੇਜ ਕਮਲਜੀਤ ਸਿੰਘ ਪੰਨੂ ਜੀ ਚਲਾਉਣਗੇ ਤੇ ਮੈਂ ਉਹ ਤੇ ਬਾਅਦ ਮੈਮੋਰੰਡਮ।
ਸਤਿ ਸ੍ਰੀ ਅਕਾਲ।
ਗੱਲ ਸੁਣ ਲਓ ਭਰਾਵੋ, ਮੈਂ ਆਪਣੀ ਉਮਰ ਦੇ ਆਖਰੀ ਪੜਾਅ 'ਚ ਹਾਂ। ਮੈਂ ਆਪਣੇ ਸਾਥੀਆਂ ਨੂੰ ਕਿਹਾ ਮੈਨੂੰ ਵਰਤ ਲਓ ਜਿੰਨਾ ਵਰਤ ਸਕਦੇ ਹੋ, ਮੇਰਾ ਸਭ ਕੁਝ ਤੁਹਾਡਾ ਹੈ, ਤੁਹਾਡੇ ਲਈ ਇੱਥੋਂ ਵਿਛੜ ਜਾਣਾ ਚਾਹੁੰਦਾ, ਤੁਹਾਡੇ ਵਿੱਚੇ ਲੜਦਾ ਲੜਦਾ। ਤੇ ਕਿਰਪਾ ਕਰਕੇ ਇੰਨਾ ਕਸ਼ਟ ਜ਼ਰੂਰ ਕਰਿਓ, ਇੱਥੋਂ ਜਿੱਥੇ ਬੈਠੇ ਹੋ ਇੱਥੋਂ ਉੱਠਿਓ ਨਾ। ਮੈਂ ਬਹੁਤ ਗੱਲਾਂ ਕਰਨੀਆਂ ਅੱਜ ਤੁਹਾਡੇ ਨਾਲ, ਬਹੁਤ ਕੁਝ ਤੁਹਾਡੇ ਰਾਹੀਂ ਪੰਜਾਬ ਦੇ ਆਪਣੇ ਭਰਾਵਾਂ ਨੂੰ ਸੁਨੇਹਾ ਦੇਣਾ ਹੈ। ਮੈਂ ਆਪਣੇ ਕਮਲਜੀਤ ਸਿੰਘ ਪੰਨੂ ਹੋਰਾਂ ਨੂੰ ਬੇਨਤੀ ਕਰਦਾ ਹਾਂ ਆ ਜਾਣ, ਸਟੇਜ ਸਟੇਜ ਸੰਭਾਲਣ, ਸਾਰੇ ਸਾਥੀਆਂ ਨੂੰ ਬੁਲਾਉਣ ਔਰ ਸਾਰਿਆਂ ਨੂੰ ਬੁਲਾ ਕੇ ਫੇਰ ਆਪਾਂ ਅਖੀਰ 'ਚ ਇੱਥੋਂ ਡਿਸਪਰਸ ਹੋਵਾਂਗੇ ਮੈਮੋਰੰਡਮ ਦੇ ਕੇ। ਤੇ ਬਹੁਤ ਬਹੁਤ ਧੰਨਵਾਦ, ਮੈਨੂੰ ਖਿਮਾ ਕਰਿਓ, ਮੈਂ ਫੇਰ ਟਾਈਮ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਇੱਕੋ ਮੱਤ ਨਾਲ ਇੱਥੇ ਆਏ ਹਾਂ, ਆਪਾਂ ਸਾਰੇ ਆਏ ਹਾਂ, ਸਾਡੇ ਨਾਲ ਇੱਕ ਧੱਕਾ ਹੋਣ ਲੱਗਿਆ, ਉਹਦੇ ਖਿਲਾਫ ਆਪਣਾ ਰੋਸ ਜ਼ਾਹਰ ਕਰਨ ਲਈ। ਤੇ ਜੇ ਹਾਲੇ ਵੀ ਅਸੀਂ ਇੱਧਰ ਉੱਧਰ ਘੁੰਮੀ ਜਾਣਾ ਹੈ ਤੇ ਮੇਰਾ ਖਿਆਲ ਹੈ ਸਾਡਾ ਆਇਆਂ ਦਾ ਇੱਥੇ ਫਿਰ ਨਿਹਫਲ ਹੈ। ਜਿਹੜਾ ਸਿਰਫ ਜਗ੍ਹਾ ਦੀ ਤਲਾਸ਼ ਵਿੱਚ ਵੀ ਮੈਨੂੰ ਆਹ ਜਗ੍ਹਾ ਸੋਹਣੀ ਹੈ, ਉਹ ਜਗ੍ਹਾ ਸੋਹਣੀ ਹੈ, ਇਹਦੇ ਤੇ ਬੈਠੇ ਹੈ, ਮਨ ਮਨ ਤੋਂ ਕਿੰਨੇ ਕੁ ਗੰਭੀਰ ਹੋ। ਬਹੁਤ ਵੱਡੀ ਘਟਨਾ ਹੈ, ਬਹੁਤ ਵੱਡੀ ਘਟਨਾ ਹੈ, ਤੁਹਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਇਸ ਕਰਕੇ ਮੈਂ ਆਸ ਰੱਖੂੰਗਾ ਕੋਈ ਸ਼ੋਰ ਨਹੀਂ ਮਚਾਊਗਾ, ਕੋਈ ਆਪੋ ਵਿੱਚ ਹੀ ਗੱਲਾਂ ਨਹੀਂ ਕਰੂਗਾ। ਜਿੰਨੀ ਦੇਰ ਇੱਥੇ ਬੈਠੇ ਆ ਸਟੇਜ ਚਲਾਉਣੀ ਹੈ, ਸ਼ਾਂਤੀ ਨਾਲ ਚਲਾਉਣੀ ਹੈ। ਤੁਹਾਡਾ ਇੱਕ ਰਿਕਾਰਡ ਹੈ ਦੁਨੀਆ 'ਚ, ਤੁਸੀਂ ਦੁਨੀਆ ਦਾ ਸਭ ਤੋਂ ਵੱਡਾ ਮੋਰਚਾ ਜਿੱਤਿਆ, ਸਭ ਤੋਂ ਵੱਧ ਗਿਣਤੀ ਵਾਲਾ ਮੋਰਚਾ ਜਿੱਤਿਆ ਔਰ ਸਭ ਤੋਂ ਵੱਡੀ ਗੱਲ ਸਭ ਤੋਂ ਪੀਸਫੁਲ ਮੋਰਚਾ ਜਿੱਤਿਆ। ਇਹ ਪੀਸਫੁਲ ਦਾ ਟੈਗ ਅਸੀਂ ਲੈਣ ਨਹੀਂ ਦੇਣਾ ਕਿਸੇ ਵੀ ਕੀਮਤ ਤੇ। ਇਹ ਸਮਝ ਲਓ, ਪੀਸਫੁਲ ਮੋਰਚੇ ਹੀ ਹਮੇਸ਼ਾ ਦੁਨੀਆ 'ਚ ਜਿੱਤਦੇ ਨੇ। ਤੁਸੀਂ ਕਦੇ ਹਿੰਸਕ ਮੋਰਚਾ ਜਿੱਤ ਜਿੱਤ ਹਾਸਲ ਕਰਦਾ ਨਹੀਂ ਦੇਖ ਸਕੋਗੇ। ਡੈਮੋਕ੍ਰੇਸੀ 'ਚ ਤੁਸੀਂ ਆਪਣੀ ਗੱਲ ਸ਼ਾਂਤਮਈ ਤਰੀਕੇ ਨਾਲ ਜਦੋਂ ਕਹਿੰਦੇ ਹੋ, ਜੇ ਇਹਦੀ ਬਜਾਏ ਹੱਥ ਚਲਾਉਣ ਲੱਗ ਪਓ, ਹੱਥ ਚਲਾਉਣ ਦਾ ਮਤਲਬ ਵਾਇਲੈਂਟ ਵਾਇਲੈਂਸ, ਤੁਸੀਂ ਰੋੜਾ ਮਾਰੋ, ਸਰਕਾਰ ਲਾਠੀ ਚਾਰਜ ਕਰਾ ਦਿੰਦੀ ਹੈ। ਤੁਸੀਂ ਡਾਂਗਾਂ ਚੱਕ ਲਓ, ਉਹ ਗੋਲੀ ਚਲਾ ਦਿੰਦੇ ਹੈ। ਤੁਹਾਡੇ ਕੋਲ ਬੰਦੂਕ ਹੋਵੇ, ਉਹਨਾਂ ਕੋਲ ਤੋਪਾਂ ਨੇ। ਇਦਾਂ ਕਦੇ ਮੁਕਾਬਲਾ ਨਹੀਂ ਹੁੰਦਾ ਸਟੇਟ ਨਾਲ। ਸਟੇਟ ਦਾ ਮੁਕਾਬਲਾ ਕਰਨ ਲਈ ਲੋਕਾਂ ਦੀ ਗਿਣਤੀ ਔਰ ਸ਼ਾਂਤਮਈ। ਅੱਜ ਬੜਾ ਵੱਡਾ ਹਮਲਾ ਤੁਹਾਡੇ ਤੇ ਕੀਤਾ ਕੇਂਦਰ ਸਰਕਾਰ ਨੇ। ਅੱਜ ਉਹ ਦਿਨ ਹੈ
ਥੋੜਾ ਇਹ ਨੂੰ ਹੋਏ ਮਾੜਾ ਜਿਹਾ।
ਅੱਜ ਉਹ ਦਿਨ ਹੈ ਜਦੋਂ ਅਸੀਂ ਸਾਰੇ ਪੰਜਾਬੀ, ਦੁਨੀਆ 'ਚ ਵਸਦੇ ਸਿੱਖ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋ ਰਹੇ ਹਾਂ। ਇਸ ਦਿਨ ਵਾਸਤੇ ਕੱਲ ਸਾਡੇ ਪ੍ਰਧਾਨ ਮੰਤਰੀ ਨੇ, ਮੈਂ ਤਾਂ ਹੁਣ ਇਹਨੂੰ ਡਰਾਮਾ ਹੀ ਕਹਾਂਗਾ, ਬਾਲ ਦਿਵਸ ਦਾ ਡਰਾਮਾ ਰਚਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਆਪਣਾ ਭਾਸ਼ਣ ਸਮਾਪਤ ਕੀਤਾ। ਜੇ ਸੱਚੀ ਮੁੱਚੀ ਜੇ ਸੱਚੀ ਮੁੱਚੀ ਸਾਡੀ ਚਿੰਤਾ ਸੀ ਤਾਂ ਅੱਜ ਇਸ ਦਿਹਾੜੇ ਤੇ ਉਹ ਟੀਮ ਨਾ ਭੇਜਦਾ। ਇੱਕ ਗੱਲ। ਦੂਸਰੀ ਗੱਲ, ਉਹ ਟੀਮ ਕਰਨ ਕੀ ਆਈ ਹੈ? ਉਹ ਕੰਨ ਇਧਰੋਂ ਫੜ ਲਓ, ਦੂਜੇ ਪਾਸੋਂ ਫੜ ਲਓ, ਕੰਨ ਫੜਨਾ ਹੀ ਹੈ। ਐਸ ਵਾਈ ਐਲ ਇੱਕ ਐਸਾ ਸੇਹ ਦਾ ਤੱਕਲਾ ਹੈ ਜਿਹਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜਾਨ ਲੈ ਲਈ, ਅਨੇਕਾਂ ਖੂਨ ਵਹਿ ਗਿਆ। ਐਸ ਵਾਈ ਐਲ ਤੋਂ ਵਿਗੜਦਾ ਵਿਗੜਦਾ ਆਪਰੇਸ਼ਨ ਬਲੂ ਸਟਾਰ ਹੋ ਗਿਆ, ਉਹ ਤੋਂ ਵਿਗੜਦਾ ਵਿਗੜਦਾ ਆਪਰੇਸ਼ਨ ਬਲੈਕ ਥੰਡਰ ਹੋ ਗਿਆ, ਉਹ ਤੋਂ ਵਿਗੜਦਾ ਵਿਗੜਦਾ ਦਿੱਲੀ ਦੰਗੇ ਹੋ ਗਏ, ਬੋਕਾਰੋ ਦੰਗੇ ਹੋ ਗਏ, ਕਾਨਪੁਰ ਦੰਗੇ ਹੋ ਗਏ, ਹਿੰਦੁਸਤਾਨ ਦੇ ਥਾਂ ਥਾਂ ਦੰਗੇ ਹੋ ਗਏ, ਅਨੇਕਾਂ ਪੰਜਾਬੀ ਸਿੱਖ ਖਾਸ ਤੌਰ ਤੇ ਮਾਰੇ ਗਏ। ਉਹੀ ਸੇਹ ਦਾ ਤੱਕਲਾ ਹੁਣ ਫੇਰ ਚੱਕ ਲਿਆ। ਔਰ ਪਰਸੋਂ ਪਰਸੋਂ ਨਹੀਂ, ਪਿਛਲੇ ਹਫਤੇ ਸਾਡੇ ਦੇਸ਼ ਦਾ ਸਟੇਟ ਮਿਨਿਸਟਰ ਵਾਟਰ ਰਿਸੋਰਸਿਸ ਦਾ ਪਾਰਲੀਮੈਂਟ ਵਿੱਚ ਇੱਕ ਰਿਪੋਰਟ ਪੇਸ਼ ਕਰਦਾ ਹੈ। ਮੇਰੇ ਕੋਲ ਉਹ ਸਾਰੇ ਅਦਾਰਿਆਂ ਦੀਆਂ ਰਿਪੋਰਟਾਂ ਮੌਜੂਦ ਨੇ ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਦੇ ਉੱਤੇ ਕੰਮ ਕੀਤਾ ਹੈ, ਜਿਨ੍ਹਾਂ ਨੇ ਇੱਕ ਯੂਨੀਵਰਸਿਟੀ ਹੈ ਕੈਨੇਡਾ ਦੀ, ਇੱਕ ਯੂਨੀਵਰਸਿਟੀ ਆਫ ਲੰਡਨ, ਨਾਸਾ, ਜਿਹੜੀਆਂ ਨਾਮਵਰ ਦੁਨੀਆ ਦੀਆਂ ਏਜੰਸੀਆਂ ਨੇ, Central Ground Water Commission, Punjab ਖੇਤੀਬਾੜੀ ਯੂਨੀਵਰਸਿਟੀ, ਸਾਡਾ ਖੇਤੀਬਾੜੀ ਵਿਭਾਗ, ਇਹ ਅਨੇਕਾਂ ਜਥੇਬੰਦੀਆਂ ਨੇ, I I T Kharagpur, I I T Roorkee, international level ਦੀਆਂ ਜਥੇਬੰਦੀਆਂ ਨੇ ਇਹ ਖੋਜ ਕਰਕੇ ਕਿਹਾ ਭਈ ਪੰਜਾਬ ਦਾ ਪਾਣੀ ਮੁੱਕਣ ਕਿਨਾਰੇ ਹੈ, ਸੌ ਮੀਟਰ ਤੋਂ ਅੱਗੇ ਜਾਣ ਵਾਲਾ ਹੈ। ਦੋ ਹਜ਼ਾਰ ਚੌਵੀ ਚ, ਦੋ ਹਜ਼ਾਰ ਚੌਵੀ ਪੰਜਾਂ ਚੌਂ ਦਿਨਾਂ ਨੂੰ ਚੜ੍ਹ ਜਾਣਾ, ਦੋ ਹਜ਼ਾਰ ਚੌਵੀ ਚ ਮੁੱਕ ਜਾਣਾ। ਫਿਰ ਜਿਹੜਾ ਹੇਠਲਾ ਪਾਣੀ ਹੈ ਉਹਦੇ ਚ ਨਾਈਟ੍ਰੇਟਸ ਨੇ, ਉਹਦੇ ਚ ਆਰਸੈਨਿਕਸ ਨੇ, ਉਹਦੇ ਚ ਲੈਡ ਹੈ, ਉਹ ਮਨੁੱਖ ਦੇ ਪੀਣ ਦੇ ਕਾਬਿਲ ਨਹੀਂ, ਨਾ ਉਹ ਫਸਲਾਂ ਨੂੰ ਲਾਉਣ ਦੇ ਕਾਬਿਲ ਹੈ।
ਇਹਦਾ ਮਤਲਬ ਪੰਜਾਬ ਅਖੀਰ ਤੇ ਆ ਗਿਆ। ਪਰ ਅਸੀਂ ਕਮਲੇ ਸੀ, ਅਸੀਂ ਆਪਣਾ ਸਾਰਾ ਜਿਹੜਾ ਕੀਮਤੀ ਪਾਣੀ ਸੀ ਕੇਂਦਰ ਸਰਕਾਰ ਨੂੰ ਦੇਸ਼ ਦੀ ਭੁੱਖ ਦੂਰ ਕਰਨ ਵਾਸਤੇ ਦਾਣਿਆਂ 'ਚ ਬਦਲ ਕੇ ਮੁਫਤ ਵਿੱਚ ਦੇ ਦਿੱਤਾ। ਕਦੇ ਧੇਲਾ ਨਾ ਪੰਜਾਬ ਸਰਕਾਰ ਨੂੰ ਮਿਲਿਆ, ਨਾ ਕਿਸਾਨਾਂ ਨੂੰ ਮਿਲਿਆ ਉਹਦਾ। ਹੁਣ ਜਦੋਂ ਸਾਡਾ ਧਰਤੀ ਹੇਠਲਾ ਪਾਣੀ ਮੁੱਕ ਗਿਆ ਤਾਂ ਸਾਨੂੰ ਯਾਦ ਆਈ ਵੀ ਕੁਦਰਤ ਨੇ ਤਾਂ ਸਾਨੂੰ ਪਾਣੀ ਹੋਰ ਵੀ ਬਖਸ਼ਿਆ। ਇੱਥੇ ਤਿੰਨ ਦਰਿਆ ਵਗਦੇ ਨੇ। ਆਜ਼ਾਦੀ ਤੋਂ ਬਾਅਦ ਤਿੰਨ ਦਰਿਆ ਸਤਲੁਜ, ਬਿਆਸ, ਰਾਵੀ ਸਾਡੇ ਹਿੱਸੇ ਆ ਗਏ, ਜੇਹਲਮ, ਚਨਾਬ ਤੇ ਸਿੰਧ ਪਾਕਿਸਤਾਨ ਦੇ ਹਿੱਸੇ ਆ ਗਏ। ਸਾਡੇ ਸੰਵਿਧਾਨ 'ਚ ਸੈਵਨਥ ਸ਼ਡਿਊਲ 'ਚ ਇੱਕ ਸਟੇਟ ਲਿਸਟ ਹੈ, ਇੱਕ ਯੂਨੀਅਨ ਲਿਸਟ ਹੈ, ਇੱਕ ਕੰਕਰੈਂਟ ਲਿਸਟ ਹੈ। ਤਿੰਨ ਲਿਸਟਾਂ ਨੇ ਜਿਹਦੇ ਵਿੱਚ ਦੇਸ਼ ਦੇ ਕੰਮ ਵੰਡੇ ਹੋਏ ਨੇ, ਕਿਹੜੇ ਕੰਮ ਕੇਂਦਰ ਕਰੂ, ਕਿਹੜੇ ਸਟੇਟ ਕਰੂ, ਕਿਹੜੇ ਰਲ ਕੇ ਕਰਨਗੇ। ਤਿੰਨ ਲਿਸਟਾਂ ਨੇ। ਜਿਹੜੀ ਸਟੇਟ ਲਿਸਟ ਹੈ ਉਹਦੇ 'ਚ ਸਤਾਰਾਂ ਨੰਬਰ ਤੇ ਦਰਜ ਹੈ ਪਾਣੀ। ਪਾਣੀ ਸਟੇਟ ਸਬਜੈਕਟ ਹੈ, ਪਰ ਇਹਦੇ ਵਿੱਚ ਕੇਂਦਰ ਸਰਕਾਰ ਦਖਲ ਦੇ ਨਹੀਂ ਸਕਦੀ। ਪਰ ਦਖਲ ਦੇਣ ਵਾਸਤੇ ਉਹਨਾਂ ਨੇ ਕੋਈ ਨਾ ਕੋਈ ਨਵਾਂ ਪਖੰਡ ਰਚ ਲਿਆ ਹਮੇਸ਼ਾ, ਔਰ ਉਹ ਪਖੰਡ ਰਚ ਕੇ ਤੁਹਾਡਾ ਪਾਣੀ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ। ਅੱਜ ਸਾਡੀ ਲੜਾਈ ਇਹੀ ਹੈ ਵੀ ਆਹ ਜਿਹੜਾ ਤੁਸੀਂ ਡਰਾਮਾ ਕੀਤਾ ਹੈ, ਸ਼ੇਖਾਵਤ ਸਾਹਿਬ ਇੱਥੇ ਆਏ ਨੇ ਚੰਡੀਗੜ੍ਹ 'ਚ ਪੰਜਾਬ ਦੇ ਲੋਕਾਂ ਨੂੰ ਚਿੜਾਉਣ ਲਈ ਆਏ ਨੇ। ਪਾਣੀ ਨਾ ਇੱਥੇ ਐਸ ਵਾਈ ਐਲ ਨਿਕਲਣੀ ਹੈ, ਨਾ ਕਿਸੇ ਨੇ ਨਿਕਲਣ ਦੇਣੀ ਹੈ। ਪੰਜਾਬ ਦੇ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਫਿਰ ਕੇਂਦਰ ਨੂੰ ਕੁਝ ਸੋਚ ਸਮਝ ਕੇ ਸਟੈਂਡ ਲੈਣਾ ਚਾਹੀਦਾ। ਔਰ ਇੱਕ ਹੋਰ ਬੜਾ ਸਪਸ਼ਟ ਹੈ, ਹਰਿਆਣਾ ਕਹਿੰਦਾ ਅਸੀਂ ਆਪਣੇ ਹਿੱਸੇ ਦੀ ਨਹਿਰ ਬਣਾ ਲਈ। ਭਾਈ ਕੋਈ ਕਾਇਦਾ ਕਾਨੂੰਨ ਹੈ, ਜੇ ਨਹਿਰ ਬਣਾਈ ਤਾਂ ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਤੋਂ ਪਰਮਿਸ਼ਨ ਨਹੀਂ ਲਈ ਔਰ ਪੰਜਾਬ ਨਾਲ ਸੰਬੰਧਿਤ ਸੀ, ਪੰਜਾਬ ਦੀ ਕੰਸੈਂਟ ਨਹੀਂ ਲਈ। ਇਹਦਾ ਮਤਲਬ ਉਹ ਨਹਿਰ ਗੈਰ ਕਾਨੂੰਨੀ ਹੈ। ਸਾਡਾ ਮੁੱਖ ਮੰਤਰੀ ਇਹ ਸਟੈਂਡ ਲੈਣ ਨੂੰ ਤਿਆਰ ਨਹੀਂ। ਸਾਡਾ ਮੁੱਖ ਮੰਤਰੀ ਨਵਾਂ ਹੀ ਸਟੈਂਡ ਲੈ ਰਿਹਾ। ਮੈਂ ਬਿਮਾਰ ਹਾਂ, ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਹਾਰਟ ਦਾ ਪੇਸ਼ੈਂਟ ਹਾਂ, ਹੁਣ ਮੇਰਾ ਮੂੰਹ ਸੁੱਕ ਰਿਹਾ। ਮੈਂ ਤੁਹਾਡੇ ਨਾਲ ਗੱਲਾਂ ਬਹੁਤ ਕਰਨੀਆਂ, ਮੈਂ ਫੇਰ ਠਹਿਰ ਕੇ ਕਰਾਂਗਾ।
ਪਾਣੀ ਨਾ ਫੜਾਓ ਪਾਣੀ।
ਮੈਂ ਬਾਕੀ ਦੇ ਸੱਜਣਾਂ ਨੂੰ ਬੁਲਾਵਾਂਗਾ, ਬੈਠੋ, ਹਾਲੇ ਤੁਹਾਡੇ ਕੋਲੋਂ ਮੈਮੋਰੰਡਮ ਪਾਸ ਕਰਾਉਣਾ ਹੈ। ਮੈਂ ਜਿਹੜੀ ਧੁਰ ਅੰਦਰਲੀਆਂ ਗੱਲਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਤਾਂ ਕਿ ਤੁਸੀਂ ਸਾਰੇ ਪੰਜਾਬ ਵਿੱਚ ਇਹ ਗੱਲ ਨੂੰ ਫੈਲਾ ਦਿਓ।
ਪਾਣੀ ਲੈ ਲਓ, ਪਾਣੀ ਲੈ ਲਓ। ਪਾਣੀ।
ਸਾਡਾ ਮੀਡੀਆ ਮੀਡੀਆ ਭਰਾ ਸਾਡੇ, ਇਹ ਵੀ ਸਾਡੇ ਬੱਚੇ ਨੇ, ਸਾਡੇ ਭਰਾ ਨੇ।
ਇਹਨਾਂ ਦੀ ਵੀ ਡਿਊਟੀ ਹੈ ਬਈ ਪੰਜਾਬ ਦੇ ਹਿੱਤ ਦੀ ਹਰ ਗੱਲ ਸਾਰੀ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਾਓ। ਪੰਜਾਬ ਨੇ ਨਹੀਂ ਬਚਣਾ ਜੇ ਪਾਣੀ ਨਹੀਂ ਤਾਂ ਪੰਜਾਬ ਨਹੀਂ, ਪੰਜ ਆਬ ਨਹੀਂ। ਜੇ ਪਾਣੀ ਨਹੀਂ ਤਾਂ ਇੱਥੋਂ ਉਜੜੋਗੇ। ਜਦੋਂ ਉਜੜੋਗੇ ਤੁਹਾਡੀ ਕਲਚਰ, ਤੁਹਾਡਾ ਸੱਭਿਆਚਾਰ, ਤੁਹਾਡੀ ਸਿੱਖੀ ਸਭ ਕੁਝ ਨਾਲੇ ਜਾਏਗਾ। ਮੈਂ ਤੁਹਾਨੂੰ ਇੱਕ ਮਿਸਾਲ ਦਿੰਨਾ, ਤੁਹਾਡੇ ਜਿਹੜੇ ਇੱਥੋਂ ਉੱਜੜ ਕੇ ਵਿਦੇਸ਼ਾਂ 'ਚ ਗਏ, ਉਹ ਇੱਕ ਪੀੜ੍ਹੀ ਤਾਂ ਤੁਹਾਡੀ ਰਹਿ ਗਈ, ਉਹ ਤੇ ਅਗਲੀ ਪੀੜ੍ਹੀ ਜਿਹੜੀ ਉੱਥੇ ਜੰਮੀ ਉਹ ਉੱਥੇ ਦੀ ਹੋ ਗਈ, ਉਹਨੂੰ ਤੁਹਾਡੇ ਸੱਭਿਆਚਾਰ ਨਾਲ ਕੋਈ ਮਤਲਬ ਨਹੀਂ। ਜਿਹੜੇ ਤੁਹਾਡੇ ਵਿੱਚੋਂ ਇੱਥੇ ਉੱਜੜ ਕੇ ਕਿਸੇ ਵੇਲੇ ਯੂਪੀ ਚਲੇ ਗਏ, ਉਹਨਾਂ ਦੀ ਅਗਲੀ ਪੀੜ੍ਹੀ ਯੂਪੀ ਦੀ ਹੋ ਗਈ, ਤੁਹਾਡੀ ਨਹੀਂ। ਕੀ ਇਹ ਆਪਣਾ ਸਾਰਾ ਕਲਚਰ, ਸਾਰਾ ਗੁਰੂ ਸਾਹਿਬ ਨੇ ਜਿਹੜਾ ਐਡਾ ਟਿਮਟਮਾ ਤੁਹਾਡੇ ਤੇ ਮਿਹਰ ਕਰਕੇ ਰਚਿਆ, ਇਹ ਤਬਾਹ ਕਰ ਦੇਣਾ? ਕੇਂਦਰ ਚਾਹੁੰਦਾ ਬਈ ਪੰਜਾਬ ਪੰਜਾਬ ਨਾ ਰਹੇ, ਕੇਂਦਰ ਚਾਹੁੰਦਾ ਪੰਜਾਬੀ ਬਰਬਾਦ ਹੋਣ। ਅਸੀਂ ਜਿਉਂਦੇ ਜਾਗਦੇ ਲੋਕ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਸਭ ਤੋਂ ਵੱਧ ਫਾਂਸੀ ਦੇ ਰੱਸੇ ਚੁੰਮੇ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ, ਕੋਈ ਆਂਧਰਾ ਵਾਲਾ ਨਹੀਂ ਮਰਿਆ, ਕੋਈ ਕਰਨਾਟਕ ਵਾਲਾ ਨਹੀਂ ਮਰਿਆ, ਕੋਈ ਤਾਮਿਲਨਾਡੂ ਵਾਲਾ ਨਹੀਂ ਮਰਿਆ। ਦਸ ਲੱਖ ਪੰਜਾਬੀ ਮਰੇ, ਉਹਦੇ ਉੱਤੇ ਨੀਂਹ ਰੱਖੀ ਗਈ ਆਜ਼ਾਦੀ ਦੀ।
ਪਾਣੀ ਪੀ ਲਓ ਥੋੜਾ ਜਿਹਾ।
ਦਸ ਲੱਖ ਪੰਜਾਬੀ ਦੀਆਂ ਲਾਸ਼ਾਂ ਦੇ ਉੱਤੇ ਵੀ ਇਹ ਇਸ ਦੇਸ਼ ਦੀ ਆਜ਼ਾਦੀ ਖੜੀ ਹੈ। ਔਰ ਤੁਸੀਂ ਲੋਕ ਹੋ ਜਦੋਂ ਭੁੱਖੇ ਮਰਦੇ ਸੀ, ਯਾਦ ਹੈ ਲਾਲ ਬਹਾਦਰ ਸ਼ਾਸਤਰੀ ਕਹਿੰਦਾ ਸੀ ਜਦ ਪ੍ਰਧਾਨ ਮੰਤਰੀ ਸੀ ਵੀ ਇੱਕ ਡੰਗ ਰੋਟੀ ਬੰਦ ਕਰੋ, ਹੋਟਲ ਬੰਦ ਹੋ ਗਏ ਸੀ ਇੱਕ ਡੰਗ। ਜਦੋਂ ਦੁਨੀਆ 'ਚੋਂ ਅਨਾਜ ਨਹੀਂ ਸੀ ਮਿਲਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
फ्रेम फ्रीज हो गया, पता नहीं है, रश बहुत है यहाँ पे। बंदे के ऊपर बंदा चढ़ा हुआ, मुझे नहीं पता, मैं पीछे खड़ा हूँ, कैमरामैन पीछे है मेरा।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
बेटा पता नहीं कितने है कैमरामैन इस वेले।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੇਨਤੀ ਹੈ ਸਾਰੇ ਜਣੇ ਬੈਠ ਜਾਓ, ਜਿੱਥੇ ਜਿੱਥੇ ਜਗ੍ਹਾ ਮਿਲਦੀ ਸਾਰੇ ਜਣੇ ਬੈਠ ਜਾਓ। ਪਲੀਜ਼ ਬੇਨਤੀ ਹੈ ਜੀ, ਸਾਰੇ ਜਣੇ ਬੈਠ ਜਾਓ ਤੇ ਗੱਡੀ ਸਾਡੀ ਗਾਂਹ ਚੱਲਣ ਦਿਓ। ਸਤਿਨਾਮ ਵਾਹਿਗੁਰੂ। ਸਾਈਡ ਦੇ ਦਿਓ ਪਲੀਜ਼, ਸਾਈਡ ਸਾਈਡ ਦੇ ਦਿਓ, ਦੇ ਦਿਓ, ਨਿਕਲ ਜਾਓ ਗੱਡੀ ਅੱਗੋਂ। ਅਹ ਨਿਕਲ ਜਾਓ। ਬੇਨਤੀ ਹੈ ਜੀ, ਬੇਨਤੀ ਹੱਥ ਜੋੜ ਕੇ।
ਆ ਜਾਓ, ਸਾਈਡ ਤੇ। ਬੈਨਰ ਵਾਲੇ ਸਾਰੇ ਬੇਨਤੀ ਆ, ਬੈਨਰ ਵਾਲੇ ਅੱਗੇ ਆ ਜਾਓ ਜੀ। ਸਾਈਡ ਤੇ ਹੋ ਜਾਓ ਜੀ। ਜੀਪ ਲਾ ਦਿਓ ਜੀਪ ਜੀ। ਆ ਮੀਡੀਆ ਨੂੰ ਬੇਨਤੀ ਆ ਜੀ, ਸਾਈਡ ਤੇ ਹੋ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪੰਜਾਬ ਦੇ ਏਜੀ ਵੱਲੋਂ ਹਵਾਲਾ ਦਿੱਤਾ ਗਿਆ ਸੀ ਐਸਵਾਈਐਲ ਨੂੰ ਲੈ ਕੇ, ਉਹਦਾ ਜ਼ਿਕਰ ਕੀਤਾ ਜਾ ਰਿਹਾ ਕਿ ਪੰਜਾਬ ਦਾ ਆਧਾਰ ਔਰ ਪੰਜਾਬ ਦਾ ਪੱਖ ਮਜ਼ਬੂਤੀ ਦੇ ਨਾਲ ਨਹੀਂ ਰੱਖਿਆ।